ਉਹ ਤੇਰੀ ਲੈ ਕੇ ਆਏ ਵੇ ਆ, ਬਹੁਤ ਸੋਹਣਾ ਘੋੜਾ ਬਾਈ ਪੀਤੇ ਹੁਣੀ।
ਲਵ you ਦਿਲੋਂ ਪਹਿਲਾਂ ਤਾਂ।
ਦਿਲੋਂ ਲਵ you.
ਸਾਣੀ ਆਉਣਗੇ।
ਵੇਖੋ ਆਨੰਦ ਲੈ ਰਹੇ ਆ, ਬਾਈ ਕਰੀ ਜਾਂਦਾ ਸੇਵਾ। ਇਹ ਸੇਵਾ ਨੂੰ ਲੱਗਦਾ ਮੇਵਾ। ਬਹੁਤ ਕੁਝ ਵਿਕਣ ਨੂੰ ਆਉਂਦਾ ਵਾ ਮੰਡੀ ਤੇ, ਕੱਲੇ ਘੋੜੇ ਨਹੀਂ, ਜਾਨਵਰ ਹੋਰ ਵੀ ਬਹੁਤ ਆਉਂਦੇ ਆ। ਵੇਖੋ ਪੰਛੀ, ਇਹਦੇ ਚਾਰ ਸਿੰਗ ਆ ਭੇਡੂ ਦੇ, ਦੋ ਸਿੰਗ ਬਾਹਰ ਨੂੰ ਤੇ ਦੋ ਸਿੰਗ ਸਿੱਧੇ ਆ। ਆ ਛੋਟਾ ਜਿਹਾ ਬੱਚਾ ਕਹਿੰਦਾ ਮੈਂ ਵੀ ਵੀਡੀਓ ਚ ਆਉਣਾ ਵਾ, ਇਹ ਵੀ ਦੇਖਣ ਆਇਆ ਵਾ। ਗੱਲਾਂ ਵੀ ਉਹਨਾਂ ਦੀਆਂ ਹੀ ਹੁੰਦੀਆਂ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਆ। ਵਾਹ ਜੀ ਵਾਹ, ਇਹ ਆ ਬਾਦਸ਼ਾਹ ਘੋੜਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਮੁਕਤਸਰ ਸਾਹਿਬ ਘੋੜਿਆਂ ਦੀ ਮੰਡੀ ਤੇ। ਘੋੜਿਆਂ ਤੋਂ ਬਿਨਾਂ ਵੀ ਬਹੁਤ ਸਾਰੇ ਜਾਨਵਰ ਆ ਜਿਹੜੇ ਇੱਥੇ ਆਏ ਹੋਏ ਆ। ਬਾਦਲਾਂ ਦੇ ਵੀ ਬੜੇ ਸੋਹਣੇ ਸੋਹਣੇ ਜਾਨਵਰ ਇੱਥੇ ਆਏ ਹੋਏ ਆ, ਸਾਰੇ ਤੁਹਾਨੂੰ ਦਿਖਾਵਾਂਗੇ। ਆਓ ਚੱਲੀਏ, ਲਾਉਨੇ ਆ ਘੋੜਿਆਂ ਦੀ ਮੰਡੀ ਦਾ ਗੇੜਾ। ਆ ਸਾਹਮਣੇ ਜਿਹੜਾ ਟੈਂਟ ਦਿਸ ਰਿਹਾ, ਇਹ 'ਚ ਬਾਦਲਾਂ ਦੇ ਜਾਨਵਰ ਆ ਬੜੇ ਤਰ੍ਹਾਂ ਦੇ। ਆਜੋ ਸਾਰਾ ਕੁਝ ਹੀ ਤੁਹਾਨੂੰ ਦਿਖਾਵਾਂਗੇ। ਸਪੈਸ਼ਲੀ ਟੈਂਟ ਆ, ਆਜੋ ਤੁਹਾਨੂੰ ਦਿਖਾਉਨੇ ਆ ਬਾਦਲਾਂ ਦੇ ਜਾਨਵਰ ਦੇਖਦੇ ਆ। ਜੋ ਪਹਿਲਾਂ ਸਭ ਤੋਂ ਵੇਖੋ ਕਿੰਨਾ ਇਕੱਠ ਆ ਇੱਥੇ ਤੇ ਜਾਨਵਰ ਹੀ ਬੜੇ ਸੋਹਣੇ ਸੋਹਣੇ ਆ। ਵੇਖੋ ਇੱਧਰ ਆ, ਸਭ ਤੋਂ ਪਹਿਲਾਂ ਤਾਂ ਦੇਖੋ ਘੋੜਾ, ਇਹ ਵੀ ਬਾਦਲਾਂ ਦਾ। ਹੋਰ ਵੀ ਬਹੁਤ ਜਾਨਵਰ ਬੜੇ ਸੋਹਣੇ ਸੋਹਣੇ ਆ, ਤੁਹਾਨੂੰ ਦਿਖਾਉਨੇ ਆ। ਵੇਖੋ ਭੱਜਿਆ ਫਿਰਦਾ ਮੱਛਰਿਆ, ਖੁੱਲੀ ਜਗ੍ਹਾ ਵਾ, ਥੱਲੇ ਵੇਖੋ ਕਿੰਨਾ ਪੋਲਾ। ਆਜੋ ਜੀ ਅੱਗੇ ਵੀ ਦੇਖਦੇ ਆ। ਛੋਟੇ ਛੋਟੇ ਘੋੜੇ, ਪੋਨੀ ਬਰੀਡ ਆ ਇਹ, ਇਹ ਹੈ ਬਾਹਰਲੀ, ਬਾਹਲੇ ਨਿੱਕੇ ਆ। ਵੇਖੋ ਰੰਗ ਕਿੰਨੇ ਪਿਆਰੇ ਆ, ਬੜੇ ਵਧੀਆ ਵਧੀਆ। ਉਧਰ ਭੇਡੂ ਦੇਖੋ, ਸਿੰਗ ਦੇਖੋ ਕਿੱਡੇ ਕਿੱਡੇ ਵੱਡੇ ਹੋਵੇ, ਉੱਥੇ ਮਾਰੀ ਜਾਂਦਾ ਢੁੱਡਾਂ ਜੀਆਂ ਤਲਖੀ ਜੀ ਚ। ਆਹ ਦੇਖੋ ਪੋਨੀ ਬਰੀਡ, ਅੱਗੇ ਵੀ ਬਹੁਤ ਕੁਛ ਆ। ਆਹ ਵੀ ਦੇਖੋ ਜੀ, ਇਹ ਬਾਹਰਲੀਆਂ ਬਰੀਡਾਂ ਸਾਰੀਆਂ, ਬਾਦਲ ਪਰਿਵਾਰ ਦਾ ਸਾਰਾ ਹੈਗਾ ਇਹ ਇੱਥੇ ਤਾਮਝਾਮ ਜਿੰਨਾ ਵੀ ਦੇਖ ਰਹੇ ਆ। ਆਹ ਦੇਖੋ, ਇਹ ਵੀ ਕੋਈ ਬਾਹਰਲੀ ਬਰੀਡ ਆ। ਇਹਦੇ ਲੱਤਾਂ ਦੇ ਦੇਖੋ, ਪੈਰਾਂ ਤੇ ਕਿੰਨੇ ਵਾਲ ਆ। ਚਲੋ ਪਰੇ ਪਰਾਲੀ ਖਾਈ ਜਾਂਦਾ ਤੇ ਪੂਰਾ ਨਿੱਗਰ ਆ, ਕੱਦ ਨਹੀਂ ਇੰਨਾ ਵੱਡਾ, ਘੋੜੀ ਲੱਗਦੀ ਆ। ਤੇ ਉਹ ਵੇਖੋ ਵੀ ਕਿੰਨਾ ਜੁੱਸਾ, ਖੁੱਲਾ ਚੌੜਾ ਸਰੀਰ ਤੇ ਕੱਦ ਨਿੱਕੇ ਆ, ਪਰਲੇ ਦਾ ਵੀ ਕੱਦ ਨਿੱਕਾ ਵਾ।
ਚਲੋ ਚਲੋ,
ਤੇ ਇੱਧਰ ਵੀ ਇੱਕ ਆਵਲਖ ਦੇਖੋ, ਇੱਧਰ ਹੋਰ ਵੀ ਬਹੁਤ ਘੋੜੀਆਂ ਘੋੜੇ। ਅੱਗੇ ਜੇ ਨਿਗਾਹ ਮਾਰਾਂਗੇ ਤਾਂ ਅੱਗੇ ਵੀ ਬਹੁਤ ਆਵਲਖ, ਕੋਈ ਮਾਰਵਾੜੀ, ਕੋਈ ਨੁਕਰਾ, ਬਹੁਤ ਤਰ੍ਹਾਂ ਦੇ ਆ। ਦੇਖੋ ਬੱਕਰੀਆਂ ਦੀ ਕਿਹੜੀ ਨਸਲ ਆ, ਜਮਾਂ ਹੀ ਨਿੱਕੀਆਂ ਨਿੱਕੀਆਂ ਬੱਕਰੀਆਂ। ਤੇ ਉੱਤੇ ਵੀ ਜਿਵੇਂ ਠੰਡ ਵਾਲੀ ਮੰਨਦੀਆਂ ਹੋਣਗੀਆਂ ਤਾਂ ਕਰਕੇ ਇਹਨਾਂ ਦੇ ਝੱਗੇ ਜੇ ਪਾਏ ਹੋਏ ਆ ਸਾਰਿਆਂ ਦੇ। ਉਧਰ ਕੁਛ ਉਹ ਬੈਠੀਆਂ ਵੇਖੋ, ਨਿੱਕੇ ਨਿੱਕੇ ਹੀ ਆ ਬੱਕਰੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਰੀਡਾਂ, ਇਹ ਸਾਰੇ ਜਾਨਵਰ ਬਾਦਲਾਂ ਦੇ ਆ। ਤੇ ਇੱਧਰ ਦੇਖੋ, ਇਹਦੇ ਚਾਰ ਸਿੰਗ ਆ ਭੇਡੂ ਦੇ, ਦੋ ਸਿੰਗ ਬਾਹਰ ਨੂੰ ਤੇ ਦੋ ਸਿੰਗ ਵੇਖੋ ਵੀ ਹਨਾ ਸਿੱਧੇ ਆ, ਦਿਖਦੇ ਆ ਨਾ ਚੰਗੀ ਤਰ੍ਹਾਂ ਹੀ ਚਾਰ ਸਿੰਗ। ਤੇ ਉਧਰ ਦੇਖੋ ਨਵੀਆਂ ਹੀ ਨਸਲਾਂ ਇਹ। ਲਓ ਦੇਖੋ ਬਈ, ਉਹ ਉਧਰ ਤੱਕ ਦੂਰ ਤੱਕ ਤੁਹਾਨੂੰ ਭੇਡਾਂ, ਬੱਕਰੀਆਂ, ਪਤਾ ਨਹੀਂ ਕੀ ਕੀ ਕੁਛ, ਇਹ ਸਾਰਾ ਬਾਦਲਾਂ ਦਾ ਹੀ ਆ ਤਾਮਝਾਮ। ਆਹ ਦੇਖੋ ਇੱਧਰ ਕਿੰਨੀ ਇਹਦੇ ਤੇ ਉੱਤੇ ਜਿਹੜੇ ਵਾਲ ਜੇ ਆ, ਉੱਨ ਜਿਹਨੂੰ ਆਪਾਂ ਕਹਿ ਦਿੰਦੇ ਆ। ਆਹ ਦੇਖੋ, ਇਹ ਸਭ ਬਾਹਰਲੀਆਂ ਬਰੀਡਾਂ ਵਾ। ਆਹ ਵੇਖੋ ਚਾਰ ਸਿੰਗਾਂ ਵਾਲਾ, ਆਹ ਦੇਖੋ ਭੇਡੂ ਹੈ ਕਿੰਨਾ ਨਰੋਆ, ਕੱਦ ਜਮਾਂ ਹੀ ਛੋਟਾ ਜਿਹਾ, ਬਾਹਰਲੀਆਂ ਬਰੀਡਾਂ ਸਾਰੀਆਂ। ਆਹ ਦੁੰਬਾ ਜਿਹਨੂੰ ਕਹਿ ਦਿੰਨੇ ਆ ਡੱਬੇ ਰੰਗ ਦੇ ਵਿੱਚ। ਤੇ ਆਹ ਦੇਖੋ ਉਧਰ ਭੇਡੂ ਦੇਖੋ, ਸਿੰਗ ਦੇਖੋ ਇਹਦੇ ਕਿੱਡੇ ਕਿੱਡੇ ਆ ਹਨਾ। ਆਪਾਂ ਟੀਵੀ 'ਚ ਤਾਂ ਇਦਾਂ ਦੇ ਦੇਖਦੇ ਆ, ਪਰ ਇਹ ਪਹਿਲੀ ਵਾਰੀ ਦੇਖਣ ਨੂੰ ਮਿਲੇ ਆ, ਬਾਹਰਲੀਆਂ ਬਰੀਡਾਂ ਸਾਰੀਆਂ। ਇਹ ਬਾਦਲਾਂ ਦਾ ਵਾ ਸਾਰਾ ਤਾਮਝਾਮ ਜਿੰਨਾ ਵੀ ਆਪਾਂ ਦੇਖ ਰਹੇ ਆ। ਆਹ ਛੋਟਾ ਜਿਹਾ ਬੱਚਾ ਕਹਿੰਦਾ ਮੈਂ ਵੀ ਵੀਡੀਓ ਚ ਆਉਣਾ ਵਾ, ਇਹ ਵੀ ਦੇਖਣ ਆਇਆ ਵਾ। ਆਪਾਂ ਅੰਦਰ ਐਂਟਰ ਹੋਏ ਆ ਤਾਂ ਸਾਹਮਣੇ ਆਪਾਂ ਜਾਨਵਰ ਦੇਖ ਕੇ ਬਾਦਲਾਂ ਦੇ ਅੱਗੇ ਆਏ ਆ ਤਾਂ ਆਹ ਦੇਖੋ ਇੱਧਰ ਗਾਨੀਆਂ ਦੀਆਂ ਦੁਕਾਨਾਂ ਚਾਰੇ ਪਾਸੇ ਦੂਰ ਤੱਕ ਤੁਹਾਨੂੰ ਗਾਨੀਆਂ, ਰੱਸੇ, ਲਗਾਮਾਂ, ਹੋਰ ਜਿਹੜਾ ਵੀ ਘੋੜਿਆਂ ਦਾ ਸਮਾਨ ਆ ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ। ਵੇਖੋ ਪੂਰੀ ਰੌਣਕ ਆ ਅੱਜ ਮੰਡੀ ਤੇ। ਪਹਿਲੇ ਸਾਲਾਂ ਨਾਲੋਂ ਇਸ ਵਾਰ ਇਕੱਠ ਜ਼ਿਆਦਾ ਦਿਸ ਰਿਹਾ ਵਾ ਇਸ ਦਿਨ ਤੇ, ਮਾਘੀ ਤੋਂ ਅਗਲਾ ਦਿਨ ਆ। ਤੇ ਇੱਧਰ ਦੇਖੋ ਕਿੰਨੀ ਰੌਣਕ ਇਹਨਾਂ ਦੁਕਾਨਾਂ ਦੇ ਉੱਤੇ, ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਵੀਆਂ, ਖਰੀਦਦਾਰੀ ਜਿਹੜੇ ਘੋੜਿਆਂ ਦੇ ਪ੍ਰੇਮੀ ਆ ਉਹ ਕਰ ਰਹੇ ਆ। ਤੇ ਅੱਗੇ ਨੂੰ ਚੱਲਦੇ ਹੁਣ ਹੋਰ ਵੀ ਬਹੁਤ ਕੁਝ ਵੇਖਣ ਵਾਲਾ ਵਾ। ਵੇਖੋ ਇੱਧਰ ਸੋਟੀਆਂ, ਬੜੇ ਸੋਹਣੇ ਘੋੜਿਆਂ ਵਾਲੇ ਮੂੰਹ ਬਣੇ ਹੋਏ ਆ ਵੇਖੋ ਇਹਨਾਂ ਦੇ। ਇਹ ਵੀ ਖਰੀਦਦਾਰੀ ਜਿਹੜੇ ਘੋੜਾ ਪ੍ਰੇਮੀ ਹੈਗੇ ਆ ਉਹ ਕਰ ਰਹੇ ਆ। ਵੇਖੋ ਇਕੱਠ ਬਹੁਤ ਜ਼ਿਆਦਾ, ਰੌਣਕ ਅੱਜ। ਆਜੋ ਆਪਾਂ ਚੱਲਦੇ ਆਂ ਅੱਗੇ ਨੂੰ, ਹੋਰ ਵੀ ਤੁਹਾਨੂੰ ਦਿਖਾਉਨੇ ਆ ਸਾਰੀ ਮੰਡੀ। ਉਬਲੀਆਂ ਛੱਲੀਆਂ ਵਿਕੀ ਜਾਂਦੀਆਂ ਵੇਖੋ, ਬਾਲੀ ਜਾਂਦੇ ਆ ਨਾਲ ਨਾਲ, ਤੇ ਗਾਹਕ ਹੀ ਬਹੁਤ ਪੈਂਦਾ ਵੇਖੋ, ਉੱਤੇ ਥੱਲੇ ਹੋ ਕੇ ਮਸਾਂ ਹੀ ਛੱਲੀ ਮਿਲਦੀ ਆ। ਇਹ ਵੀ ਚੰਗਾ ਕੰਮ ਆ ਬਾਈ ਹੁਣਾਂ ਦਾ, ਹੈਲਦੀ ਫੂਡ। ਵੇਖੋ ਜੀ ਪਿੰਜਰੇ ਬੜੇ ਸੋਹਣੇ ਬਣਾਏ ਹੋਏ ਆ ਬਾਈ ਹੁਣਾਂ ਨੇ, ਪਿੰਜਰਿਆਂ ਦੇ ਵਿੱਚ ਜਾਨਵਰ ਲਹਿੰਦੀ ਭੁੱਖ। ਆਹ ਦੇਖੋ ਬੜਾ ਸੋਹਣਾ ਰੰਗ ਆ ਘੋੜੀ ਦਾ, ਵੇਖੋ ਮੱਥੇ ਫੁੱਲ। ਤੇ ਇੱਧਰ ਵੀ ਖੜੀ ਆ ਇੱਕ, ਆ ਆਉਂਦਾ ਜੀ ਉਹਦਾ ਇੱਕ ਹੈ ਥੋੜਾ ਜਿਹਾ ਲਿੱਸਾ, ਕੰਨ ਕੁੰਨ ਬੜੇ ਚੰਗੇ। ਉਹ ਬਈ ਦੇਖੋ ਇੱਧਰ ਘੋੜੇ, ਵਾਹ ਜੀ ਵਾਹ, ਕਾਲੇ ਸ਼ਾਹ ਰੰਗ। ਲਓ ਜੀ ਕਰੋ ਦਰਸ਼ਨ ਘੋੜਿਆਂ ਦੇ, ਨੁਕਰੇ ਘੋੜੇ। ਲਓ ਬਈ ਕਿਤੇ ਭੋਰਾ ਮੱਖੀ ਜਿੰਨਾ ਦਾਗ ਨਹੀਂ ਦਿਸਦਾ, ਸਵੇਰ ਦੇ ਖਰਖਰੇ ਮਾਰੀ ਜਾਂਦੇ ਬਾਈ ਹੁਣੀ, ਲਸ਼ਕਾਏ ਪਏ ਆ, ਬਹੁਤ ਸੋਹਣੇ ਘੋੜੇ ਆ। ਵੇਖੋ ਕੱਦ ਕਿੱਡਾ ਵਛੇਰੇ ਦਾ। ਕੀਤਾ ਡੌਗ ਕੈਨਲ ਬਾਈ ਹੁਣਾਂ ਦੇ ਨੰਬਰ ਵਗੈਰਾ ਸਾਰਾ ਕੁਝ ਲਿਖਿਆ, ਬੈਠੇ ਆ ਕੁੱਤੇ ਬਾਈ ਹੁਣਾਂ ਦੇ। ਇੱਧਰ ਬਲੈਕ ਜਰਮਨ ਸ਼ੈਫਰਡ ਤੇ ਆ ਛੋਟੇ ਛੋਟੇ ਕਤੂਰੇ। ਜੇਕਰ ਕਿਸੇ ਨੂੰ ਲੋੜ ਹੋਵੇ ਜਦੋਂ ਮਰਜ਼ੀ ਬਾਈ ਹੁਣਾਂ ਨੂੰ ਯਾਦ ਕਰ ਸਕਦੇ ਆ। ਆ ਇੱਧਰ ਹੋਰ ਬਰੀਡਾਂ ਦੇ ਵੀ ਆ, ਪਮਰੇਨੀਅਨ ਤੇ ਆਪਣਾ ਸ਼ਿਟ you, ਇੱਧਰ ਵੀ ਸ਼ਿਟ you ਕੁੱਤੀ ਬੈਠੀ ਆ। ਆ ਬਾਈ ਹੁਣਾਂ ਦਾ ਸਾਹਮਣੇ ਨੰਬਰ ਸਾਰਾ ਕੁਝ ਲਿਖਿਆ ਹੋਇਆ ਵਾ। ਲਓ ਜੀ ਘੋੜਾ ਬਰੂਨੋ ਆ ਬਾਈ ਹੁਣਾਂ ਦਾ, ਜੰਗੀਆਂ ਨੇ ਵਾਲੇ ਬਾਈ ਹੁਣੀ। ਵੇਖੋ ਘੋੜੀਆਂ ਲੈ ਕੇ ਆਏ ਵੇ ਆ ਬਾਈ ਹੁਣੀ। ਵੈਬਲ ਸਟੱਡ ਫਾਰਮ ਆਲੀਸ਼ਾਨ ਕੰਟਾ। ਲਓ ਜੀ ਕਰੋ ਦਰਸ਼ਨ ਆਲੀਸ਼ਾਨ ਦੇ।
ਮੱਕੀ ਤਿਲਕਦੀ ਆ। ਗੋਟ ਫਾਰਮ ਵਾਲੇ ਬਾਈ ਹੁਣੀ ਵੀ ਚੱਕ ਸੈਦੋ ਕਿਆਂ ਵਾਲੇ ਲੈ ਕੇ ਆਏ ਵੇ ਆਪਦੀਆਂ ਬੱਕਰੀਆਂ। ਗੁਰੂ ਕੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਪਹੁੰਚੀਆਂ ਹੋਈਆਂ ਵਾ ਮੰਡੀ ਦੇ ਵਿੱਚ। ਦਰਸ਼ਨ ਕਰੋ ਗੁਰੂ ਕੇ ਸਿੰਘਾਂ ਦੇ, ਸ਼ਾਸਤਰਾਂ ਨਾਲ ਲੈਸ। ਆਹ ਬਾਈ ਦੀਆਂ ਵੀ ਬੜੀਆਂ ਵੀਡੀਓ ਆਉਂਦੀਆਂ, ਮੂੰਹ ਬੰਨ ਕੇ ਖਾਲਸਾ। ਬਾਬਾ ਜੀਤਾ ਸਟੱਡ ਫਾਰਮ ਤੋਂ ਪਾਉਂਦਾ ਹੁੰਦਾ ਵੀਡੀਓ ਘੋੜੀਆਂ ਘੋੜਿਆਂ ਵਛੇਰੀਆਂ ਵਛੇਰਿਆਂ ਦੇ ਨਾਲ। ਆਹ ਬਾਬੇ ਨੂੰ ਵੀ ਵੇਖੋ, ਕਰੋ ਦਰਸ਼ਨ ਬਾਬੇ ਦੇ ਵੀ। ਬਾਬਾ ਜੀਤਾ ਸਟੱਡ ਫਾਰਮ ਤੇ ਖੜੇ ਆ। ਆਹ ਵੇਖੋ ਛੋਟੀ ਜੀ ਬੱਚੀ ਘੋੜੇ ਤੇ ਚੜੀ ਜਾਂਦੀ ਆ, ਇਹ ਸ਼ੌਂਕ ਦੀਆਂ ਗੱਲਾਂ ਆ। ਬਾਈ ਜੀ ਹੁਣੀ ਮਗਰ ਘੋੜੇ ਤੇ, ਤੇ ਆ ਪਿਰਤਪਾਲ ਸਿੰਘ ਜੀ ਬਰਗਾੜੀ ਵਾਲੇ, ਇਹ ਵੀ ਇੱਥੇ ਆਏ ਵੇ ਆ ਕਵੀਸ਼ਰੀ ਜਥਾ। ਤੁਹਾਨੂੰ ਦਿਖਾਈਏ ਸੁਰਖਾਬ ਘੋੜਾ, ਦੇਵਰਾਜ ਰਣੀਏ ਦਾ ਬੱਚਾ। ਵੇਖੋ ਜੀ, ਬਹੁਤ ਹੀ ਸੁੰਦਰ ਘੋੜਾ ਵਾ, ਕਰੋ ਦਰਸ਼ਨ ਸੁਰਖਾਬ। ਲਓ ਜੀ, ਕਰੋ ਦਰਸ਼ਨ ਸੁਰਖਾਬ ਦੇ, ਦੇਵਰਾਜ ਰਣੀਏ ਦਾ ਬੱਚਾ। ਦੇਖੋ ਮੂੰਹ ਮਾਂਦਰਾ, ਕੰਨ ਕੁੰਨ ਕਰੋ ਚੈੱਕ। ਪਹਿਲਵਾਨ ਸਟੱਡ ਫਾਰਮ ਵਾਲੇ ਬਾਈ ਹੁਣੇ ਵੀ ਆਏ ਵੇ ਆ ਬਲੂ ਪਿੰਡ ਤੋਂ। ਸਮੁੰਦਰ ਦੇ ਦਰਸ਼ਨ ਕਰਾਉਣੇ ਤੁਹਾਨੂੰ। ਵੇਖੋ ਵੀ ਸਮੁੰਦਰ ਦਾ ਵਾਲੇ ਇਕੱਠ ਕਿੰਨਾ। ਇੱਧਰ ਤਾਂ ਹੋਰ ਖੜੇ ਹੀ ਆ ਘੋੜੇ, ਤੁਸੀਂ ਵੇਖਦੇ ਆਏ ਆ, ਪਰ ਸਮੁੰਦਰ ਜਿੰਨਾ ਇਕੱਠ ਕਿਤੇ ਨਹੀਂ ਵੇਖਣ ਨੂੰ ਮਿਲਿਆ। ਸਮੁੰਦਰ ਲੈਜੈਂਡ ਆ ਘੋੜਿਆਂ ਦੇ ਵਿੱਚ। ਲਓ ਜੀ, ਕਰੋ ਦਰਸ਼ਨ ਸਮੁੰਦਰ ਦੇ। ਆਹ ਖੜਾ ਸਮੁੰਦਰ ਜੀ, ਦੇਖੋ ਸਮੁੰਦਰ। ਇਹ ਆ ਸਮੁੰਦਰ ਘੋੜਾ, ਜਿਹਦੀਆਂ ਗੱਲਾਂ ਹੁੰਦੀਆਂ ਥਾਂ ਥਾਂ, ਸਾਰੇ ਯਾਦ ਕਰਦੇ ਆ। ਆਲੇ ਦੁਆਲੇ ਦੇਖੋ ਕਿੰਨਾ ਇਕੱਠ ਕਰੀ ਬੈਠੇ ਆ, ਨਾਂ ਚੱਲਦਾ ਘੋੜਿਆਂ ਦੇ ਵਿੱਚ। ਭਾਈ ਜਗਤਾਰ ਖਾਨ ਫੈਰੀਅਰ, ਪਿੰਡ ਮੰਡੇਰ, ਜ਼ਿਲ੍ਹਾ ਸੰਗਰੂਰ। ਜੇ ਕਿਸੇ ਨੂੰ ਲੋੜ ਹੋਵੇ ਬਾਈ ਤਾਈਂ ਵੀ ਪਹੁੰਚ ਕਰਨ ਦੀ ਤਾਂ ਬਾਈ ਨੂੰ ਕਰੋ ਫੋਨ, ਬਾਈ ਹਾਜ਼ਰ ਹੋਊਗਾ ਤੁਹਾਡੇ ਵਾਸਤੇ। ਬਾਦਸ਼ਾਹ ਦੇ ਕਰੋ ਦਰਸ਼ਨ। ਵਾਹ ਜੀ ਵਾਹ, ਵਾਹ ਜੀ ਵਾਹ। ਉਹ ਮਗਰ ਖੜਕਾ ਹੁੰਦਾ ਵਾ ਤੇ ਉਹਦੇ ਕਰਕੇ ਭੱਜਿਆ ਫਿਰਦਾ। ਓਏ ਬਾਦਸ਼ਾਹ, ਓਏ ਨਾ, ਓਏ ਸ਼ੇਰਾ, ਓਏ ਹਟ ਸ਼ੇਰਾ। ਵੇਖੋ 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 ਬਾਦਸ਼ਾਹ, ਹਟ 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 ਹਟ। ਓ ਵਾਹ ਸ਼ੇਰਾ, ਮੇਲਾ ਇਕੱਠਾ ਕਰੀ ਫਿਰਦਾ ਸਾਰਾ ਹੀ। ਇਹ ਕੋਈ ਗੱਲਬਾਤ ਹੁੰਦੀ ਹੈ ਤਾਂ ਤਾਂ ਹੀ ਮੇਲੇ ਇਕੱਠੇ ਹੁੰਦੇ, ਐਵੇਂ ਨਹੀਂ ਹੁੰਦੇ। ਗੱਲਾਂ ਵੀ ਉਹਨਾਂ ਦੀਆਂ ਹੀ ਹੁੰਦੀਆਂ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਆ। ਵਾਹ ਜੀ ਵਾਹ, ਇਹ ਆ ਬਾਦਸ਼ਾਹ ਘੋੜਾ। ਗਰਮ ਹੋਇਆ ਫਿਰਦਾ, ਹੁਣ ਰੱਸਾ ਲੱਗੇ ਆ ਪਾਉਣ, ਬਾਲਾ ਗਰਮ ਹੋਇਆ ਫਿਰਦਾ।
ਹਾਂ ਹਾਂ, ਹੱਥ ਨਹੀਂ ਤਰਾਉਂਦਾ। ਬਾਦਸ਼ਾਹ ਵਾਲੇ, ਪਿੰਡ ਪੰਜਾਵਾ, ਤਹਿਸੀਲ ਮਲੋਟ, ਨੇੜੇ ਲੰਬੀ, ਸ਼੍ਰੀ ਮੁਕਤਸਰ ਸਾਹਿਬ, ਪੰਜਾਬ। ਤੇ ਜੇਤੂ ਹੈਗਾ ਮੁਕਤਸਰੋਂ, ਬਟਾਲਿਓਂ, ਫਰੀਦਕੋਟੋਂ ਤੇ ਹਨੂਮਾਨਗੜ੍ਹ ਤੋਂ। ਤੇ ਆ ਬਾਈ ਹੁਣਾਂ ਦਾ, ਰੋਸ਼ਨ ਸ਼ਰਮਾ ਹੁਣਾਂ ਦਾ ਨੰਬਰ ਆ, ਜਦੋਂ ਮਰਜ਼ੀ ਯਾਦ ਕਰੋ ਬਾਈ ਹੁਣਾਂ ਨੂੰ, ਮੀਟਿੰਗ ਪ੍ਰਤੀ ਜਾਂ ਹੋਰ ਕੋਈ ਵੀ ਜਾਣਕਾਰੀ ਬਾਦਸ਼ਾਹ ਘੋੜੇ ਪ੍ਰਤੀ ਲੈਣੀ ਹੋਵੇ ਤਾਂ। ਬਾਈ ਕਰੀ ਜਾਂਦਾ ਸੇਵਾ, ਇਹ ਸੇਵਾ ਨੂੰ ਲੱਗਦਾ ਮੇਵਾ। ਐ ਪੂਰੇ ਲਿਸ਼ਕਾ ਕੇ ਰੱਖਣੇ ਪੈਂਦੇ ਆ। ਇੱਕ ਠੰਡ ਵੀ ਬਹੁਤ ਜ਼ਿਆਦੀ ਆ ਨਾ, ਆਵੇ ਝੁੱਲ ਝੁੱਲ ਪਾਏ ਹੋਏ ਆ ਸਾਰਿਆਂ ਦੇ। ਬਾਈ ਮਾਰੀ ਜਾਂਦਾ ਟਾਕੀਆਂ ਟੂਕੀਆਂ, ਲਿਸ਼ਕਾਈ ਜਾਂਦਾ ਇਹਨਾਂ ਨੂੰ। ਖੜੀਆਂ ਵਪਾਰੀਆਂ ਦੀਆਂ ਘੋੜੀਆਂ ਬਾਈਆਂ ਦੀਆਂ, ਕਰੋ ਚੈੱਕ ਵੀ ਕਿਹੜੀ ਚੰਗੀ ਲੱਗਦੀ ਆ, ਕਿਹੜੀ ਚ ਕੀ ਖੂਬੀ ਆ ਤੇ ਕਿਹੜੀ ਚ ਕੀ ਖੂਬੀ ਆ। ਆਹ ਵੇਖੋ ਨਿੱਕੀਆਂ ਨਿੱਕੀਆਂ ਵਛੇਰੀਆਂ, ਇਹ ਸਭ ਸੇਲ ਆ। ਵੇਖੋ, ਕਰੋ ਪਸੰਦ ਆਉਂਦੀ ਆ ਕੋਈ। ਵੇਖੋ ਮੁਕਤਸਰ ਮੰਡੀ ਤੇ ਆ ਬਾਈ ਫੋਰ ਸੇਲ ਖੜੀਆਂ ਘੋੜੀਆਂ, ਕਰੋ ਦਰਸ਼ਨ। ਆਉਂਦੀ ਪਸੰਦ ਕੋਈ ਕੋ ਕਰੋ ਦਰਸ਼ਨ ਘੋੜੇ ਦੇ। ਆ ਵੇਖੋ ਪੰਛੀ ਵੀ ਆਏ ਆ, ਕਬੂਤਰ ਉਹ ਬੈਠੇ ਹੇਠਾਂ, ਕਿੰਗ ਇਧਰ ਉੱਡਣੇ। ਵੇਖੋ ਬਈ ਕੁੱਕੜ, ਚਿੜੀਆਂ, ਤੋਤੇ, ਬਹੁਤ ਕੁਛ ਆਵੇ, ਸਾਰਾ ਕੁਝ ਦੇਖੋ। ਆਹ ਥੱਲੇ ਟਰਕੀ ਆ ਗਏ ਤੇ ਆ ਗਈਆਂ ਚਿੜੀਆਂ ਤੋਤਿਆਂ ਵਰਗੀਆਂ, ਆ ਦੂਜੀਆਂ ਤੀਜੀਆਂ ਸਾਰੀਆਂ ਹੀ ਆ। ਕੁੱਕੜ ਦੇਖੋ, ਉਹ ਵਿੱਚ ਆਂਡਾ ਵੀ ਧਰ ਲਿਆ ਕੁਕੜੀ ਨੇ। ਲਓ ਜੀ ਦੇਸੀ ਆਂਡੇ। ਤੇ ਆਹ ਵੇਖੋ ਚਿੜੀਆਂ, ਬਜਰੀ ਬਜਰੀ ਕਰਵਾਈ ਦੀਆਂ। ਤੇ ਆਹ ਕਿੰਗ ਆ ਗਏ, ਬਹੁਤ ਸੋਹਣਾ ਰੰਗ ਆ। ਚਿੜੀਆਂ, ਹੇਠਾਂ ਖਰਗੋਸ਼ ਵੀ ਆ, ਦੇਖੋ ਬੜਾ ਸੋਹਣਾ ਨਿੱਕਾ ਜਿਹਾ ਬੈਠਾ ਆ। ਇਧਰ ਟਰਕੀਆਂ ਦੇ ਬੱਚੇ ਆ। ਬਹੁਤ ਕੁਝ ਵਿਕਣ ਨੂੰ ਆਉਂਦਾ ਵਾ ਮੰਡੀ ਤੇ, ਇਕੱਲੇ ਘੋੜੇ ਨਹੀਂ, ਜਾਨਵਰ ਹੋਰ ਵੀ ਬਹੁਤ ਆਉਂਦੇ ਆ। ਵੇਖੋ ਪੰਛੀ ਬੜੇ ਸੋਹਣੇ, ਇੱਧਰ ਵੀ ਆ ਚਿੜੀਆਂ। ਆਹ ਵੇਖੋ ਟਰਕੀ ਤਾੜੇ ਆ ਨਿੱਕੇ ਨਿੱਕੇ ਜਿਹੇ। ਵੇਖੋ ਕੁੱਕੜੀ, ਕੁੱਕੜ ਵੀ ਵਾ ਪੂਰਾ ਪੂਰਾ, ਨਾਲ ਪਟੇ ਪੁਟੇ ਵੀ ਬਾਈ ਵਾਲਾ ਕੋ ਟੰਗੀ ਬੈਠਾ। ਆਹ ਦੇਖੋ ਬੜੀਆਂ ਚੀਜ਼ਾਂ, ਨਾਲ ਕੁੱਤਿਆਂ ਦਾ ਸਮਾਨ, ਹੋਰ ਸਾਰਾ ਕੁਝ। ਆਹ ਆ ਗਈਆਂ ਚਿੜੀਆਂ। ਤੇ ਆਹ ਦੇਖੋ ਕਬੂਤਰ ਰੰਗ ਬਰੰਗੇ ਬਹੁਤ ਸੋਹਣੇ ਆ। ਤੇ ਇੱਧਰ ਆ ਕੇ ਜਿਹੜੇ ਲਾਹੌਰੀ ਕਹਿ ਦਿੰਦੇ ਆ, ਸਰਾਜੇ ਕਹਿ ਦਿੰਦੇ ਆਪਾਂ। ਆਹ ਕੁੱਕੜ ਦੇ ਦੇਖੋ ਸਿਰ ਤੇ ਕੀ ਆ, ਕਲਗੀ ਜੀ ਵਾਂਗੂ ਆ। ਤੇ ਆਹ ਦੇਖੋ ਇਕੱਠੀਆਂ ਹੋਈਆਂ ਬੈਠੀਆਂ, ਠੰਡ ਬਾਹਲੀ ਆ ਨਾ, ਤੇ ਠੰਡ ਬਾਹਲੀ ਕਰਕੇ ਇਕੱਠੀਆਂ ਹੋਈਆਂ ਬੈਠੀਆਂ। ਨਿੱਕੀ ਜੀ ਘੁੱਗੀ ਦੇਖੋ, ਘੁੱਗੀ, ਨਿੱਕੀਆਂ ਘੁੱਗੀਆਂ। ਆਹ ਵੇਖੋ ਇਕੱਠੀ ਜੀ ਹੋਈ ਬੈਠੀ ਆ, ਠੰਡ ਬਾਹਲੀ ਆ। ਵੇਖੋ ਮੂੰਹ ਲੁਕੋ ਕੇ ਬੈਠੀਆਂ ਇਕੱਠੀਆਂ ਹੋ ਕੇ। ਆਹ ਵੇਖੋ ਇਧਰ ਨਿੱਕੀ ਜੀ ਵਛੇਰੀ, ਕੱਲੀ ਤਾੜੀ ਆ ਤੇ ਤਲਖੀ ਜੀ ਮੰਨਦੀ ਆ ਥੋੜੀ ਜਿਹੀ, ਗੇੜੇ ਜਿਹੇ ਦੇਈ ਜਾਂਦੀ, ਬਾਹਰ ਨਿਕਲਣ ਨੂੰ ਫਿਰਦੀ ਆ। ਆਹ ਵੇਖੋ ਕਿੰਨਾ ਪਿਆਰਾ ਜਿਹਾ ਰੰਗ ਆ, ਬਾਈ ਨੇ ਹੁਣੇ ਤੰਬੂ ਚੋਂ ਕੱਢੀ ਆ ਘੋੜੀ। ਦੇਖੋ ਬੜੀਆਂ ਸੋਹਣੀਆਂ ਸੋਹਣੀਆਂ ਘੋੜੀਆਂ ਮੰਡੀ ਤੇ ਪਹੁੰਚੀਆਂ ਵਾ, ਕਰੋ ਦਰਸ਼ਨ।
ਕਰੋ ਚੈੱਕ ਘੋੜੇ, ਕਾਪੀਆਂ ਲੱਗਦੀਆਂ ਨਾ ਇੱਕ ਦੂਜੇ ਦੀਆਂ। ਵੇਖੋ ਮੂੰਹ ਨੇੜੇ ਕਰਨਗੇ। ਵਾਹ ਜੀ ਵਾਹ, ਅਲਬਖਸ਼, ਕਰੋ ਦਰਸ਼ਨ ਅਲਬਖਸ਼ ਦੇ। ਉਹ ਵਾਹ ਯੋਧਿਆ, ਵੇਖੋ ਉਹ ਤੇਰੀ ਸ਼ੈਰੀ ਬਾਈ ਹੁਣਾਂ ਦਾ ਘੋੜਾ ਅਲਬਖਸ਼, ਵੇਖੋ ਕਰੋ ਦਰਸ਼ਨ। ਬਹੁਤ ਮਾਲਕ ਦੀ ਮਿਹਰ ਆ। ਵੇਖੋ ਮੇਲਾ ਇਕੱਠਾ ਹੋਇਆ ਆਲੇ ਦੁਆਲੇ। ਇਹ ਆ ਚੀਜ਼ਾਂ, ਬੰਦੇ ਕੋਲੇ ਪੈਸਾ ਹੋਵੇ ਕੁਛ ਮਰਜ਼ੀ ਹੋਵੇ, ਪਰ ਐਂ ਇਕੱਠ ਨਹੀਂ ਹੁੰਦਾ। ਪਰ ਇਹ ਜਿਹੜੀਆਂ ਚੀਜ਼ਾਂ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂ। ਤੇ ਬਾਈ ਪੀਤਾ ਲੱਥ ਇਹ ਵੀ ਆਇਆ ਸੀਗਾ ਵੀਰੇ ਹੁਣੀ, ਬਹੁਤ ਧੰਨਵਾਦ ਆ।
ਘੋੜਾ ਬਖਸ਼ ਆ ਗਿਆ।
ਘੋੜੇ ਬਾਰੇ ਦਿਓ ਜਾਣਕਾਰੀ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਆਪਣਾ ਘੋੜਾ ਬਖਸ਼ ਆ ਗਿਆ ਜੀ।
ਹਾਂਜੀ।
ਤੇ ਅੱਗੇ ਇਹਦਾ ਬੱਚਾ ਬਾਈ ਨਾਲ ਦੋ ਦੰਦ ਵਛੇਰਾ ਹਜੇ ਹੋਇਆ ਜੀ, ਸਟਾਰਟਿੰਗ ਹੀ ਹੈ। ਖੁਦਾ ਬਖਸ਼ ਜੀ।
ਹਾਂਜੀ, ਸਹੀ ਹੈ ਜੀ,
ਇਹ ਆਪ ਘੋੜਾ ਬਾਈ ਦਰੋਨੇ ਦਾ ਪਹਿਲਾ ਬੱਚਾ ਜੀ, ਜਿਹੜਾ ਪੂਨੇ ਚਲਾ ਗਿਆ ਸਚਨ ਲਗੜ ਜੀ ਕੋਲੇ।
ਠੀਕ ਹੈ ਜੀ। ਅੱਛਾ ਜੀ,
ਹਲ ਬਾਈ ਥੋੜੇ।
ਸਹੀ ਹੈ ਜੀ। ਕਿੰਨੇ ਚਿਰ ਦਾ ਜੀ ਹੋ ਗਿਆ ਇਹ ਆਪਣਾ ਅਲਬਖਸ਼?
ਇਹ ਘੋੜਾ ਬਾਈ ਆਪਣਾ ਨੌਂ ਸਾਲ ਦਾ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਬੱਚੇ ਨੂੰ ਆਪਾਂ ਛੱਡਣਾ ਸ਼ੁਰੂ ਕਰਤਾ ਵਾ?
ਹਾਂਜੀ ਹਾਂਜੀ ਬਾਈ।
ਸਹੀ ਹੈ ਜੀ।
ਇਹ ਤੋਂ ਮਿਲ ਗਈਆਂ ਹੋਣਗੀਆਂ ਜੀ ਵੀਹ ਦੇ ਆਸੇ-ਪਾਸੇ ਘੋੜੀਆਂ ਜੀ।
ਅੱਛਾ ਜੀ, ਰਿਜ਼ਲਟ ਜੇ ਆਪਣੇ ਕੋਲੇ ਨਹੀਂ ਹੋਣਾ ਮੈਨੂੰ ਲੱਗਦਾ ਨਾ।
ਹਾਂਜੀ ਬਾਈ, ਰਿਜ਼ਲਟ ਨਹੀਂ ਬਾਈ, ਹਜੇ ਤਾਂ ਦੋ ਦਿਨ ਹੋਇਆ ਹੀ ਹੈ ਬਾਈ ਵਛੇਰਾ ਆਪਾਂ ਵੀ ਮੰਨ ਕੇ ਚੱਲੋ ਘੋੜੀਆਂ ਹੋ ਗਈਆਂ ਹੋਣਗੀਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਦੇ ਨੇੜੇ ਗੱਭਣਾ।
ਹਾਂ, ਆ ਜਾਊਗਾ ਰਿਜ਼ਲਟ ਆਉਣ ਵਾਲਾ। ਸਹੀ ਹੈ ਜੀ। ਤੇ ਇਹਦਾ ਰੇਟ ਆਪਾਂ ਦੱਸ ਸਕਦੇ ਹਾਂ ਵੀ ਕਿੰਨਾ ਰੱਖਿਆ ਹੋਇਆ?
ਨਹੀਂ ਬਾਈ, ਆਪਾਂ ਕਵਰਿੰਗ ਫੀਸ ਇੱਕੀ ਇਕੱਤੀ ਹਜ਼ਾਰ ਰੁਪਈਆ ਬਾਈ ਬੱਚੇ ਦੀ, ਅਲਬਖਸ਼ ਦੀ ਇੱਕ ਲੱਖ ਰੁਪਈਆ ਜੀ।
ਹਾਂਜੀ ਹਾਂਜੀ। ਅੱਛਾ ਜੀ, ਸਹੀ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀ ਕਰੋ ਦਰਸ਼ਨ, ਦਰਸ਼ਨੀ ਘੋੜਾ ਬਾਈ ਲੈ ਕੇ ਆਏ ਵੇ ਆ।
ਬਸ ਬਾਈ ਇੱਥੇ ਬਾਈ ਖੜਾ ਰਹਿਣਾ, ਖੜਾ ਰਹਿਣਾ ਕੋਈ ਹੂੰ।
ਬਹੁਤ ਸੋਹਣਾ ਘੋੜਾ ਬਾਈ ਪੀਤੇ ਹੁਣੀ।
ਲਵ you ਦਿਲੋਂ ਪਹਿਲਾਂ ਤਾਂ ਸਾਨਾਂ ਕੋਲੇ ਸਾਣ ਹੀ ਆਉਣਗੇ ਬਾਈ ਨਾਲ ਪੁਰਾਣਾ ਪਿਆਰ ਆ ਤੇ ਤੁਸੀਂ ਆਏ ਹਨਾ, ਦੇਖ ਕੇ ਤਾਂ ਚੰਗਾ
ਦਿਲੋਂ ਲਵ you ਆ। ਉਹ ਬਿਲਕੁਲ,
ਅਲਬਖਸ਼ ਹਟ।
ਲੱਗਿਆ।
ਹਾਂ ਸਹੀ ਹੈ।
ਬਾਈ ਨੇ ਬਹੁਤ ਮਿਹਨਤ ਕੀਤੀ ਹੈ। ਤੇ ਬਾਈ ਇਹ ਜਾਣੀ ਕਿ ਜਦੋਂ ਪਾਲੇ ਸੀ ਉਦੋਂ ਦੱਸੀ ਮਾੜਾ ਜਿਹਾ।
ਇਹ ਬਾਈ ਆਪਾਂ ਦੋ ਦੰਦ ਵਛੇਰਾ ਲਿਆ ਸੀਗਾ ਜੀ, ਤੇ ਇਹ ਬਾਈ ਗੈਰੀ ਨੇ ਦਵਾਇਆ ਸੀ ਆਪਣੇ ਗੁਰਪ੍ਰਤਾਪ ਸਿੰਘ ਨੇ।
ਹਾਂਜੀ, ਸਹੀ ਹੈ ਜੀ। ਹਾਂਜੀ
ਤੇ ਉਦੋਂ ਬਾਈ ਆਪਾਂ ਪਾਲ ਕੇ ਘਰ ਦਾ ਵਛੇਰਾ ਚਾਅ ਹੁੰਦਾ ਸੀ ਵੀ ਆਪਣੇ ਘਰੇ ਵੀ ਐਡਾ ਹੋਊਗਾ।
ਹਾਂਜੀ,
ਚਲੋ ਮਹਾਰਾਜ ਦੀ ਕਿਰਪਾ ਨਾਲ ਬਾਈ ਵੀ ਘਰ ਦਾ ਹੀ ਬੱਚਾ, ਪਹਿਲਾ ਘਰ ਦਾ ਬੋਰਨ ਬੱਚਾ ਬਾਈ ਆਪਣੇ ਜਿਹੜਾ ਖੁਦਾ ਬਖਸ਼ਾ, ਇਹਦਾ ਬੱਚਾ ਬਾਈ, ਤੇ ਅੱਜ ਪੈਂਹਠ ਇੰਚ ਤੋਂ ਬਾਹਰ ਹੋ ਗਿਆ ਉਹ।
ਸਹੀ ਹੈ ਜੀ, ਸਹੀ ਹੈ ਜੀ। ਬਹੁਤ ਬਹੁਤ ਵਧਾਈਆਂ ਤੁਹਾਨੂੰ, ਮਾਲਕ ਨੇ ਇੰਨੀ ਵਧੀਆ ਦਾਤ ਬਖਸ਼ੀ ਆ।
ਤੁਹਾਨੂੰ ਵੀ ਬਾਈ। ਹਾਂਜੀ ਹਾਂਜੀ ਬਾਈ, ਪਰਮਾਤਮਾ ਦੀ ਕਿਰਪਾ ਨਾਲ ਹੀ ਹੋਈ ਹੈ ਬਾਈ, ਆਪਾਂ ਬੰਦਾ ਕੁਝ ਵੀ ਨਹੀਂ, ਆਪਾਂ ਤਾਂ ਮਿਹਨਤ ਹੀ ਕਰ ਸਕਦੇ ਹਾਂ ਇਕੱਲੇ।
ਹਾਂਜੀ, ਪ੍ਰਮਾਤਮਾ ਦੀ ਮਿਹਰ ਨਾਲ ਵੇਖੋ। ਬਿਲਕੁਲ ਜੀ।
ਹਾਂਜੀ ਹਾਂਜੀ ਵੀਰੇ।
ਹਾਂਜੀ, ਮੇਲਾ ਵੇਖੋ ਇਕੱਠਾ ਹੋਇਆ, ਇਹ ਸ਼ੌਂਕ ਦੀਆਂ ਗੱਲਾਂ ਜੀ।
ਓਏ
ਪੈਸਾ ਕਿਸੇ ਕੋਲੇ ਕਿੰਨਾ ਵੀ ਹੋਵੇ, ਪਰ ਐਂ ਬੰਦੇ ਇਕੱਠੇ ਹੋ ਕੇ ਦਾਲੇ ਖੜੇ ਨਾ ਦੇਖੋਗੇ, ਭਾਵੇਂ ਕੋਈ ਕਰੋੜਪਤੀ ਹੋਵੇ, ਪਰ ਇਹਨਾਂ ਚੀਜ਼ਾਂ ਦਾ ਕੋਈ ਮੁੱਲ ਨਹੀਂ ਜਿਹੜਾ ਬਾਈ ਹੁਣਾਂ ਨੂੰ ਦਾਤਾਂ ਮਿਲੀਆਂ ਵੀਆਂ।
ਅੱਗੇ ਹੋ ਮਾੜਾ ਟੀਮ, ਅੱਗੇ ਹੋ, ਬਸ ਰੋਕ ਇੱਥੇ
ਬਹੁਤ ਧੰਨਵਾਦ ਆ ਬਾਈ ਸ਼ੈਰੀ ਹੁਣਾਂ ਦੇ,
ਕਢਾ ਦਿਓ
ਆ ਜਾ ਬਾਈ ਬਾਹਰ ਕਢਾਉਣੇ ਆ ਗੇੜਾ ਚਾਰ।
ਬਹੁਤ ਜ਼ਿਆਦਾ ਸੋਹਣਾ ਬਾਈ ਹੁਣਾਂ ਦਾ ਘੋੜਾ ਵਾ।
ਚੱਲ ਬਾਈ ਤੂੰ
ਹਾਂਜੀ, ਅਲਬਖਸ਼ ਦੇ ਦਰਸ਼ਨ ਕਰਾਉਣੇ ਅੱਜ ਚੰਗੀ ਤਰ੍ਹਾਂ ਤੁਹਾਨੂੰ।
ਇਹਨੂੰ, ਕਰੋ ਪਾਸੇ ਮਾੜਾ ਅੱਗੇ ਛੱਡਿਓ ਭਰਾ ਬਣ ਕੇ ਰਾਜੀ।
ਬਾਈ ਹੁਣੀ ਕਹਿੰਦੇ ਬਾਹਰ ਕੱਢ ਕੇ ਵੀ ਦਿਖਾਉਣੇ ਆ। ਵੇਖੋ, ਆਜੋ ਮੇਰਾ ਵੀਰ, ਲੰਘੋ ਗਾਂ। ਹਾਂਜੀ, ਆ ਇਹਦਾ ਬੱਚਾ ਵਾ ਅਲਬਖਸ਼ ਦਾ, ਕਾਪੀ ਹੋਈ ਆ ਦੋਵੇਂ।
ਚੱਲ
ਬਹੁਤ ਸੋਹਣਾ ਘੋੜਾ ਬਾਈ ਹੁਣਾਂ ਦਾ। ਵੇਖੋ ਬਾਈ ਪੀਤਾ ਲੱਥ ਨਾਲ ਤੇ ਅਲਬਖਸ਼ ਦੇ ਜੌਹਰ ਦੇਖੋ, ਬਹੁਤ ਹੀ ਸ਼ਾਨਦਾਰ ਘੋੜਾ ਬਾਈ ਹੁਣਾਂ ਕੋਲ ਅਲਬਖਸ਼, ਤੇ ਆ ਇਹਦੀ ਮਗਰ ਕਾਪੀ ਆਉਂਦੀ ਆ ਇਹਦਾ ਬੱਚਾ ਅਲਬਖਸ਼ ਦਾ।
ਚੱਲ ਪੁੱਤ। ਚੱਲ ਚੱਲ ਚੱਲ, ਸ਼ਾਬਾਸ਼। ਚੱਲ ਚੱਲ ਚੱਲ। ਚੱਲ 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 ਤੁਰ।
ਪਰ ਅਲਬਖਸ਼ ਜਿਹੜੀ ਗੱਲਬਾਤ ਆ ਉਹ ਵੱਖਰੀ ਕੋਈ ਆ, ਤੁਸੀਂ ਦੇਖ ਰਹੇ ਆ ਬਾਈ ਪੀਤਾ ਲੱਥ ਨਾਲ ਤੇ ਅਲਬਖਸ਼ ਦੇ ਜੌਹਰ ਦੇਖੋ।
ਚੱਲ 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 ਪੁੱਤ।
ਹੁਣ ਅਸੀਂ ਚੱਲੇ ਸੀਗੇ ਤੇ ਬਾਈ ਇੰਦਰਪਾਲ ਜੌਹਲ, ਮਾਨਵ ਤੇ ਹਰਦੀਪ ਸਿੰਘ ਤੇ ਸਰਜੀਤ ਸਿੰਘ ਮਾਂਗਟ ਤੇ ਬਾਈ ਰਣਜੀਤ ਸਿੰਘ ਉਹਨਾਂ ਨੇ ਵੀ ਆਪਦੇ ਪਸ਼ੂਆਂ ਵਾਸਤੇ, ਜਾਨਵਰਾਂ ਵਾਸਤੇ ਸਾਰਾ ਕੁਝ ਖਰੀਦਦਾਰੀ ਕਰ ਲਈ ਆ, ਬੋਰੀਆਂ ਦੇ ਮੂੰਹ ਬੰਨ ਲਏ ਆ। ਬਾਈ ਨੇ ਵੀ ਰੱਖ ਲਏ ਫੌੜੇ ਮੋਢੇ ਤੇ, ਤੇ ਸਰਜੀਤ ਸਿੰਘ ਉਹਨਾਂ ਨੇ ਵੀ ਸਾਰਾ ਸਮਾਨ ਲੈ ਲਿਆ। ਹੁਣ ਅਸੀਂ ਚੱਲੇ ਆ ਪਿੰਡ ਨੂੰ ਵਾਪਸ ਮੁਕਤਸਰ ਮੰਡੀ ਤੋਂ। ਆਓ ਬਾਈ, ਆ ਖੜੇ ਆ ਮਸਾਲਿਆਂ ਵਾਲੇ, ਬਣਾਈ ਜਾਂਦੇ ਆ ਮਸਾਲੇ, ਕਿਉਂਕਿ ਜਿਹੜੇ ਘੋੜਿਆਂ ਵਾਲੇ ਆ ਉਹ ਨਾਲ ਹੀ ਮਸਾਲੇ ਵੀ ਬਣਾ ਕੇ ਲਿਜਾਂਦੇ ਆ, ਪਈਆਂ ਜੜੀਆਂ ਬੂਟੀਆਂ ਸਾਰਾ ਕੁਝ ਮਸਾਲਿਆਂ ਵਾਸਤੇ, ਤੇ ਉਹ ਨਾਲ ਪੀਸਣ ਵਾਲੀ ਮਸ਼ੀਨ ਉੱਤੇ ਹੀ ਲਾਈ ਹੋਈ ਆ ਬਾਈਆਂ ਨੇ। ਲਓ ਜੀ, ਤੁਹਾਨੂੰ ਮੰਡੀ ਦੇ ਕਰਾਤੇ ਆ ਦਰਸ਼ਨ, ਬਹੁਤ ਘੋੜੀਆਂ ਘੋੜੇ ਦਿਖਾਤੇ ਆ, ਤੇ ਹੁਣ ਸਾਡੀ ਹੋ ਗਈ ਜਾਣ ਦੀ ਤਿਆਰੀ। ਤੇ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।